ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਤਹਿਤ ਅੱਜ ਜ਼ਿਲ੍ਹਾ ਬਰਨਾਲਾ ਵਿਖੇ sdcollege ਦੇ ਵਿਹੜੇ ਜ਼ਿਲ੍ਹਾ ਪੱਧਰੀ netball ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਇਹ ਮੁਕਾਬਲੇ 16/9 ਤੋਂ ਸ਼ੁਰੂ ਹੋਏ ਸਨ। ਪਹਿਲੇ 3 ਦਿਨ 16, 17, 18 ਲੜਕਿਆਂ ਦੇ ਸਾਰੇ ਵਰਗਾਂ ਦੇ ਮੁਕਾਬਲੇ ਹੋਏ। ਕੱਲ੍ਹ ਤੋਂ 19/9 ਤੋਂ ਕੁੜੀਆਂ ਦੇ ਵਰਗ ਦੇ ਸਾਰੇ ਮੁਕਾਬਲੇ ਚੱਲ ਰਹੇ ਹਨ। ਅੱਜ ਲਗਭਗ ਇਹ ਮੁਕਾਬਲੇ ਬਾਅਦ ਦੁਪਹਿਰ ਤੱਕ ਪੂਰਨ ਹੋ ਜਾਣਗੇ। ਇਹਦੇ ਵਿੱਚ ਕੁੜੀਆਂ ਅਤੇ ਮੁੰਡਿਆਂ ਦੀਆਂ ਲਗਭਗ 30 ਤੋਂ 35 ਟੀਮਾਂ ਦੋਨੇ ਮੁਕਾਬਲੇ, ਦੋਨੇ ਕੁੜੀਆਂ ਅਤੇ ਮੁੰਡਿਆਂ ਦੇ ਵਰਗਾਂ ਦੇ ਵਿੱਚ ਆਈਆਂ ਨੇ। ਅਤੇ ਮੈਂ ਪੰਜਾਬ ਸਰਕਾਰ, ਖੇਡ ਵਿਭਾਗ ਅਤੇ ਪ੍ਰਸ਼ਾਸਨ ਨੂੰ ਵਧਾਈਆਂ ਦਿੰਦਾ ਵੀ ਉਹਨਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ, ਜਿਸ ਤਹਿਤ ਬੱਚੇ ਕੋਵਿਡ ਤੋਂ ਬਾਅਦ ਜਦੋਂ ਤੋਂ ਇਹ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ, ਪਹਿਲਾ, ਦੂਜਾ ਅਤੇ ਇਹ ਤੀਜਾ ਸੀਜ਼ਨ ਚੱਲ ਰਿਹਾ। ਬੱਚਿਆਂ ਦੀ ਗਿਣਤੀ ਗਰਾਊਂਡਾਂ ਕੰਨੀ ਵਧੀ ਹੈ ਔਰ ਬੱਚਿਆਂ ਦੀ ਦਿਲਚਸਪੀ ਗੇਮਾਂ ਪ੍ਰਤੀ, ਕਿਉਂਕਿ ਇਹਦੇ ਵਿੱਚ ਲਗਭਗ 20-22 ਗੇਮਾਂ ਤਾਂ ਸਰਕਾਰ ਜੋ ਗ੍ਰੇਡੇਸ਼ਨ ਪਾਲਿਸੀ ਦੇ ਤਹਿਤ ਆਉਂਦੀਆਂ ਉਹ ਕਰਵਾਉਂਦੀ ਹੈ ਅਤੇ 5-6 ਗੇਮਾਂ ਇਸ ਵਾਰ ਨਵੀਆਂ ਐਡ ਕੀਤੀਆਂ। ਬਹੁਤ ਹੀ ਵਧੀਆ ਸਰਕਾਰ ਦਾ ਇਹ ਉਪਰਾਲਾ ਹੈ। ਅਤੇ netball ਦੇ ਇੱਥੇ sdcollege ਵਿਖੇ netball ਦੇ, ਕਿੱਕ ਬਾਕਸਿੰਗ ਅਤੇ ਬਾਕਸਿੰਗ ਤਿੰਨ ਗੇਮਾਂ ਦੇ ਮੁਕਾਬਲੇ ਕਰਵਾਏ ਗਏ ਨੇ ਅਤੇ ਅੱਜ ਲਗਭਗ ਇਹ netball ਦੇ ਮੁਕਾਬਲੇ ਸਮਾਪਤ ਹੋ ਜਾਣਗੇ। ਬੜੀ ਖੁਸ਼ੀ ਦੀ ਗੱਲ ਹੈ ਅਤੇ ਮੈਂ ਸਾਰੇ ਪਲੇਅਰਾਂ ਅਤੇ ਕੋਚਾਂ ਨੂੰ ਵੀ ਵਧਾਈਆਂ ਦਿੰਦਾ ਜਿਹੜੇ ਟੀਮਾਂ ਤਿਆਰ ਕਰਕੇ ਆ ਰਹੇ ਨੇ। ਕਈ ਸਕੂਲਾਂ ਦੇ ਵਿੱਚ ਲਗਭਗ ਹਰ ਇੱਕ ਗਰੁੱਪ ਦੇ ਵਿੱਚ ਇੱਕ ਸਕੂਲ ਮੌੜਾਂ, ਜਿਵੇਂ ਕਿ ਮੌੜਾਂ, ਹੰਡਿਆਇਆ ਅਤੇ ਧਨੌਲਾ ਖੁਰਦ, ਇਹਨਾਂ ਤਿੰਨਾਂ ਪਿੰਡਾਂ 'ਚੋਂ ਲਗਭਗ ਹਰ ਇੱਕ ਗਰੁੱਪ ਦੇ ਵਿੱਚ ਇਹਨਾਂ ਨੇ ਪਾਰਟੀਸਪੇਸ਼ਨ ਕਰਾਈ ਹੈ। ਬੜੇ ਹੀ ਵਧਾਈ ਦੇ ਪਾਤਰ ਨੇ ਕੋਚ ਅਤੇ ਸਰਕਾਰ ਨੂੰ ਮੈਂ ਬਸ ਇਹੀ ਅਪੀਲ ਕਰਦਾ ਵੀ ਇਹ ਗੇਮਾਂ ਇਸੇ ਤਰ੍ਹਾਂ ਹੀ ਜਾਰੀ ਰਹਿਣ। ਇਹਨਾਂ ਇੱਕ ਹੋਰ ਜਾਣਕਾਰੀ ਦੇ ਦਿਆਂ, ਇਹਨਾਂ ਜ਼ਿਲ੍ਹਾ ਪੱਧਰੀ ਖੇਡਾਂ 'ਚੋਂ ਬੱਚੇ ਚੁਣ ਕੇ ਫਿਰ ਰਾਜ ਪੱਧਰੀ ਖੇਡ ਮੁਕਾਬਲੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਤਹਿਤ ਹੋਣਗੇ। ਉਹ ਵੀ sdcollege ਬਰਨਾਲਾ, ਆਪਣੇ ਬਰਨਾਲਾ ਵਿਖੇ ਹੀ netball ਜਿਹੜੀ ਹੋਣੀ ਹੈ ਅਤੇ ਉਹਦੇ ਜਿਹੜਾ ਵੈਨਿਊ ਹੈ ਲਗਭਗ ਸ਼ਾਇਦ sdcollege ਬਰਨਾਲਾ ਹੀ ਹੋਵੇ। ਉਹ 19/9 ਤੋਂ, 19/10 ਤੋਂ ਸਟੇਟ ਲੈਵਲ ਦੇ ਮੁਕਾਬਲੇ ਵੀ ਸ਼ੁਰੂ।